ਵਿੱਚੋਂ ਇੱਕ ਵੱਡੀ ਮੁਸ਼ਕਿਲ ਉਦਯੋਗ ਕ੍ਰਾਂਤੀ ਦੇ ਸਮੇਂ ਖੜੀ ਹੋਈ। ਇੱਕ ਕ੍ਰਾਂਤੀ ਘਟ ਰਹੀ ਸੀ, ਜੋ ਕਿ ਹਰ ਦੂਸਰੇ ਹਿੱਸੇ ਲਈ ਨੁਕਸਾਨਦਾਇਕ ਸੀ। ਕਿਤੇ ਵੀ ਕੋਈ ਕ੍ਰਾਂਤੀ ਹੋਈ ਹੈ, ਉਸ ਦੇ ਵਿੱਚ ਮੁੱਖ ਦੋਸ਼ੀ ਜ਼ਮੀਂਦਾਰ ਨੂੰ ਹੀ ਮੰਨਿਆ ਗਿਆ। ਇੱਕ ਗਰੀਬ ਤਬਕੇ ਤੋਂ ਉੱਠਿਆ ਇਨਸਾਨ, ਜਿਸ ਨੇ ਗਰੀਬ ਲੋਕਾਂ ਦੀ ਮੁਸ਼ਕਿਲਾਂ ਨੂੰ ਆਪਣੇ ਅੱਖੀਆਂ ਵੇਖਿਆ ਸੀ, ਉਹਨੇ ਜਦ ਅਰਥ ਵਿਵਸਥਾ ਵਿੱਚ ਆਪਣਾ ਯੋਗਦਾਨ ਦਿੱਤਾ ਤਾਂ ਉਸ ਦਾ ਅਸਰ ਪਿਛਲੀ ਵੀਡੀਓ ਵਿੱਚ ਆਪਾਂ ਵੇਖਿਆ ਕਿ ਜਦੋਂ ਐਡਮ ਸਮਿਥ ਨੇ ਪੂੰਜੀਵਾਦ ਦਾ ਸਿਧਾਂਤ ਰੱਖਿਆ ਤਾਂ ਉਸ ਨਾਲ ਕਈ ਮੁਸ਼ਕਿਲਾਂ ਖੜੀਆਂ ਹੋਈਆਂ। ਉਹਨਾਂ ਵਿੱਚੋਂ ਇੱਕ ਵੱਡੀ ਮੁਸ਼ਕਿਲ ਉਦਯੋਗ ਕ੍ਰਾਂਤੀ ਦੇ ਸਮੇਂ ਖੜੀ ਹੋਈ, ਜੋ ਕਿ ਸੀ ਅਨਾਜ ਦਾ ਬਹੁਤ ਮਹਿੰਗਾ ਹੋਣਾ। ਇਸ ਮੁਸ਼ਕਿਲ ਨੂੰ ਹੱਲ ਕੀਤਾ ਡੇਵਿਡ ਰਿਕਾਰਡੋ ਨੇ, ਜਿਨ੍ਹਾਂ ਨੇ ਆਪਣੀ ਤਰਕ ਦੀ ਸਮਰੱਥਾ ਨਾਲ ਇਸ ਮੁਸ਼ਕਿਲ ਦੇ ਲਈ ਇੱਕ ਬੜਾ ਵਧੀਆ ਹੱਲ ਕੱਢਿਆ। ਸਮਾਂ ਸੀ ਉਦਯੋਗ ਕ੍ਰਾਂਤੀ ਦਾ। ਬਰਤਾਨੀਆ ਵਿੱਚ ਵੱਡੀਆਂ-ਵੱਡੀਆਂ ਫੈਕਟਰੀਆਂ ਲੱਗੀਆਂ ਸੀ ਤੇ ਉਹਨਾਂ ਵਿੱਚੋਂ ਨਿਕਲਦੇ ਧੂੰਏਂ ਦੀ ਛੱਤ ਥੱਲੇ ਇੱਕ ਕ੍ਰਾਂਤੀ ਘਟ ਰਹੀ ਸੀ, ਜਿਸ ਵਿੱਚ ਦੁਨੀਆ ਤੇ ਕਬਜ਼ਾ ਰੱਖਣ ਦਾ ਜੋ ਸੰਦ ਸੀ, ਯਾਨੀ ਕਬਜ਼ਾਈ ਹੋਈ ਜ਼ਮੀਨ, ਉਸ ਦੀ ਥਾਂ ਹੁਣ ਅਰਥ ਵਿਵਸਥਾ ਨੇ ਲੈ ਲਈ ਸੀ। ਹੁਣ ਜਿਸ ਦੇ ਹੱਥ ਉਤਪਾਦ ਦੀ ਸਮਝ ਸੀ, ਉਸੇ ਦੇ ਕਾਬੂ ਦੇ ਵਿੱਚ ਦੁਨੀਆ। ਇਹਨਾਂ ਫੈਕਟਰੀਆਂ ਦੇ ਨਾਲ ਲੱਗਦੇ ਸਨ ਪੇਂਡੂ ਖੇਤਰ, ਜਿਨ੍ਹਾਂ ਦੇ ਵਿੱਚ ਮਜ਼ਦੂਰਾਂ ਤੇ ਲੋਕਾਂ ਲਈ ਅਨਾਜ ਉਗਾਇਆ ਜਾਂਦਾ ਸੀ। ਹੁਣ ਪਹਿਲਾਂ ਤਾਂ ਅਰਥ ਵਿਵਸਥਾ ਦਾ ਭਾਰ ਕਿਸਾਨੀ ਦੇ ਉੱਤੇ ਹੀ ਹੁੰਦਾ ਸੀ ਤੇ ਇਸ ਦੇ ਸਿੱਟੇ ਵਜੋਂ ਜ਼ਮੀਨਦਾਰ ਸਭ ਤੋਂ ਅਮੀਰ ਤੇ ਤਾਕਤਵਰ ਲੋਕ ਹੁੰਦੇ ਸੀ। ਪਰ ਜਦ ਅਰਥ ਵਿਵਸਥਾ ਦਾ ਭਾਰ ਕਿਸਾਨੀ ਦੇ ਮੋਢੇ ਤੋਂ ਹਟ ਕੇ ਉਦਯੋਗ ਦੇ ਮੋਢੇ ਤੇ ਆ ਗਿਆ, ਤਾਂ ਕਈ ਲੋਕਾਂ ਨੇ ਇਸ ਦੇ ਵਿੱਚ ਨਿਵੇਸ਼ ਕੀਤਾ ਤਾਂ ਕਿ ਉਹਨਾਂ ਨੂੰ ਮੁਨਾਫਾ ਹੋਵੇ। ਉਹਨਾਂ ਵਿੱਚੋਂ ਇੱਕ ਸਨ David Ricardo. David Ricardo ਉਹ ਪਹਿਲੇ ਅਰਥਸ਼ਾਸਤਰੀ ਸਨ ਜਿਨ੍ਹਾਂ ਨੇ ਅਰਥ ਦੇ ਵਿੱਚ ਤਰਕ ਇਸਤੇਮਾਲ ਕੀਤਾ। ਉਹਨਾਂ ਸਮਿਆਂ ਦੇ ਵਿੱਚ ਇੱਕ ਸਭ ਤੋਂ ਵੱਡੀ ਮੁਸ਼ਕਿਲ ਜੋ ਖੜੀ ਹੋਈ ਸੀ, ਉਹ ਸੀ ਅਨਾਜ ਦਾ ਬਹੁਤ ਮਹਿੰਗਾ। ਪਹਿਲਾਂ ਤਾਂ ਲੋਕਾਂ ਨੂੰ ਇਹ ਲੱਗਿਆ ਕਿ ਜ਼ਮੀਨ ਦੇ ਵੱਧ ਕਿਰਾਏ ਨਾਲ ਅਨਾਜਾਂ ਦਾ ਦਾਮ ਵਧ ਰਿਹਾ, ਪਰ ਡੇਵਿਡ ਰਿਕਾਰਡੋ ਨੇ ਸਮਝਾਇਆ ਕਿ ਹੋ ਇਸ ਦਾ ਉਲਟ ਰਿਹਾ। ਅਨਾਜ ਦੇ ਵੱਧ ਦਾਮ ਹੋਣ ਕਾਰਨ ਜ਼ਮੀਨਾਂ ਦਾ ਕਿਰਾਇਆ ਵੱਧ, ਮੈਂ ਇਸ ਨੂੰ ਤੁਹਾਨੂੰ ਸਮਝਾਉਣਾ। ਮੰਨ ਲਓ ਇੱਕ ਜ਼ਮੀਨਦਾਰ ਆਪਣੀ ਜ਼ਮੀਨ ਠੇਕੇਦਾਰ ਨੂੰ ਦਿੰਦਾ ਹੈ ਕਿਰਾਏ ਤੇ, ਤੇ ਠੇਕੇਦਾਰ ਉਸ ਜ਼ਮੀਨ ਦੇ ਉੱਤੇ ਮਜ਼ਦੂਰ ਲਾਉਂਦਾ ਹੈ ਮਜ਼ਦੂਰੀ ਕਰਕੇ ਅਨਾਜ ਉਗਾਉਣ ਵਾਸਤੇ। ਅਨਾਜ ਦੀ ਮੰਗ ਵੱਧ ਹੋਣ ਕਰਕੇ ਉਸ ਠੇਕੇਦਾਰ ਨੂੰ ਘੱਟ ਉਪਜਾਊ ਜ਼ਮੀਨ ਤੇ ਵੀ ਵੱਧ ਮਜ਼ਦੂਰ ਲਾਣੇ ਪੈਂਦੇ ਹਨ ਅਨਾਜ ਉਗਾਉਣ ਵਾਸਤੇ। ਇਸ ਕਾਰਨ ਮਜ਼ਦੂਰੀ ਦਾ ਦਾਮ ਵੱਧ ਜਾਂਦਾ ਹੈ ਤੇ ਇਸ ਕਾਰਨ ਅਨਾਜ ਦਾ ਦਾਮ ਵੀ ਵੱਧ ਜਾਂਦਾ ਹੈ। ਤੇ ਜ਼ਿਆਦਾ ਉਪਜਾਊ ਜ਼ਮੀਨ ਠੇਕੇ ਤੇ ਲੈਣ ਵਾਸਤੇ ਠੇਕੇਦਾਰ ਵੱਧ ਤੋਂ ਵੱਧ ਕਿਰਾਏ ਦੀ ਪੇਸ਼ਕਸ਼ ਜ਼ਮੀਨਦਾਰ ਤੇ ਕਰਦੇ ਨੇ, ਜਿਸ ਕਾਰਨ ਉਪਜਾਊ ਜ਼ਮੀਨ ਦਾ ਵੀ ਕਿਰਾਇਆ ਵੱਧ ਜਾਂਦਾ ਹੈ ਤੇ ਸਿੱਟੇ ਵਜੋਂ ਅਨਾਜ ਦਾ ਦਾਮ ਫਿਰ ਵੱਧ ਜਾਂਦਾ ਹੈ। ਹੁਣ ਇਸੇ ਅਨਾਜ ਨਾਲ ਬ੍ਰੈਡ ਵੀ ਬਣਦੀ ਹੈ, ਜੋ ਕਿ ਮਜ਼ਦੂਰਾਂ ਤੇ ਸ਼ਹਿਰ ਵਿੱਚ ਰਹਿੰਦੇ ਲੋਕਾਂ ਦਾ ਖਾਣਾ ਹੁੰਦਾ ਹੈ, ਜਿਸ ਦਾ ਅਸਰ ਉਦਯੋਗਪਤੀ ਤੇ ਵੀ ਪੈਂਦਾ ਹੈ। ਜ਼ਮੀਨਦਾਰ ਅਰਥ ਵਿਵਸਥਾ ਦਾ ਐਸਾ ਹਿੱਸਾ ਬਣ ਚੁੱਕਿਆ ਸੀ ਜੋ ਕਿ ਹਰ ਦੂਸਰੇ ਹਿੱਸੇ ਲਈ ਨੁਕਸਾਨਦਾਇਕ ਸੀ। ਇਸ ਕਰਕੇ ਤੁਸੀਂ ਵੇਖਿਆ ਹੋਵੇਗਾ, ਜਦੋਂ ਵੀ ਉਸ ਸਮੇਂ ਕਿਸ ਕਿਤੇ ਵੀ ਕੋਈ ਕ੍ਰਾਂਤੀ ਹੋਈ ਹੈ, ਉਸ ਦੇ ਵਿੱਚ ਮੁੱਖ ਦੋਸ਼ੀ ਜ਼ਮੀਨਦਾਰ ਨੂੰ ਹੀ ਮੰਨਿਆ ਗਿਆ। ਇਹ ਹਾਲਤ ਹੋਰ ਵੀ ਮਾੜੀ ਹੋ ਗਈ ਕਿਉਂਕਿ ਉਸ ਸਮੇਂ ਕੌਰਨ ਕਾਨੂੰਨ ਹੁੰਦੇ ਸਨ, ਜਿਨ੍ਹਾਂ ਦੇ ਮੁਤਾਬਿਕ ਬਰਤਾਨੀਆ ਬਾਹਰ ਦੇ ਦੇਸ਼ਾਂ ਤੋਂ ਅਨਾਜ ਆਯਾਤ ਨਹੀਂ ਕਰ ਸਕਦਾ ਸੀ। ਅਠਾਰਾਂ ਸੌ ਉੱਨੀ ਵਿੱਚ ਇਹਨਾਂ ਕੌਰਨ ਕਾਨੂੰਨਾਂ ਦਾ ਵਿਰੋਧ ਵੀ ਹੋਇਆ, ਜਦੋਂ ਵਿਰੋਧ ਕਰਦੇ ਲੋਕਾਂ ਦੇ ਉੱਤੇ ਗੋਲੀਆਂ ਤੱਕ ਚਲਾ ਦਿੱਤੀਆਂ ਗਈਆਂ ਤੇ ਉਸ ਹਾਦਸੇ ਨੂੰ ਪੀਟਰਲੂ ਸਾਕੇ ਨਾਲ ਵੀ ਜਾਣਿਆ ਜਾਂਦਾ। ਉਸੇ ਸਾਲ ਡੇਵਿਡ ਰਿਕਾਰਡੋ ਬਰਤਾਨੀਆ ਦੇ ਸੰਸਦ ਦੇ ਮੈਂਬਰ ਵੀ ਬਣੇ ਤੇ ਉਹਨਾਂ ਨੇ ਵੀ ਕੌਰਨ ਕਾਨੂੰਨਾਂ ਦਾ ਵਿਰੋਧ ਕੀਤਾ। ਡੇਵਿਡ ਰਿਕਾਰਡੋ ਦਾ ਕਹਿਣਾ ਸੀ ਕਿ ਜੇ ਬਰਤਾਨੀਆ ਸਸਤਾ ਅਨਾਜ ਬਾਹਰ ਦੇ ਦੇਸ਼ ਤੋਂ ਆਯਾਤ ਕਰੇ ਤਾਂ ਉਸ ਨੂੰ ਤਾਂ ਉਦਯੋਗ ਦੇ ਵਿੱਚ ਘੱਟ ਪੈਸਾ ਕਿਰਾਏ ਤੇ ਦੇਣਾ ਪਵੇਗਾ, ਜਿਸ ਨਾਲ ਜ਼ਿਆਦਾ ਪੈਸਾ ਅਰਥ ਵਿਵਸਥਾ ਵਿੱਚ ਨਿਵੇਸ਼ ਹੋਵੇਗਾ ਤੇ ਅਰਥ ਵਿਵਸਥਾ ਵਧੇਗੀ। ਹੁੰਦਾ ਇਹ ਸੀ ਕਿ ਜਦੋਂ ਜ਼ਮੀਨਦਾਰ ਜ਼ਿਆਦਾ ਪੈਸੇ ਕਮਾ ਵੀ ਲੈਂਦਾ ਸੀ ਤਾਂ ਉਹ ਉਹਨਾਂ ਪੈਸਿਆਂ ਨੂੰ ਆਪਣੇ ਫਾਇਦੇ ਵਾਸਤੇ ਵਰਤਦਾ ਸੀ ਤੇ ਪੈਸਾ ਘੁੰਮ ਕੇ ਵਾਪਸ ਉਦਯੋਗ ਵਿੱਚ ਨਹੀਂ ਆਉਂਦਾ ਸੀ, ਜਿਸ ਕਾਰਨ ਉਦਯੋਗ ਦੀ ਕੀਮਤ ਵੀ ਘਟਦੀ ਜਾ ਰਹੀ ਸੀ। ਤੇ ਜਦੋਂ ਸਸਤਾ ਅਨਾਜ ਬਾਹਰੋਂ ਆਵੇਗਾ ਤਦ ਇਹ ਪੈਸਾ ਉਦਯੋਗ ਵਿੱਚ ਹੀ ਲੱਗੇਗਾ ਤੇ ਜ਼ਿਆਦਾ ਤੋਂ ਜ਼ਿਆਦਾ ਉਤਪਾਦ ਹੋਣ ਕਾਰਨ ਅਰਥ ਵਿਵਸਥਾ ਹੋਰ ਵਧੇਗੀ। ਡੇਵਿਡ ਰਿਕਾਰਡੋ ਨੇ ਤੁਲਨਾਤਮਕ ਫਾਇਦੇ ਦਾ ਵੀ ਸਿਧਾਂਤ ਅੱਗੇ ਰੱਖਿਆ ਕਿ ਮੰਨ ਲਓ ਇੱਕ ਦੇਸ਼ ਅਨਾਜ ਵੀ ਉਗਾ ਸਕਦਾ ਹੈ ਤੇ ਉਦਯੋਗ ਵੀ ਕਰ ਸਕਦਾ ਹੈ, ਤੇ ਇੱਕ ਦੂਸਰਾ ਦੇਸ਼ ਤਕਨੀਕ ਵਿੱਚ ਘੱਟ ਡਿਵੈਲਪ ਹੋਣ ਕਾਰਨ ਸਿਰਫ ਅਨਾਜ ਹੀ ਉਗਾ ਸਕਦਾ ਹੈ, ਤਾਂ ਪਹਿਲੇ ਦੇਸ਼ ਨੂੰ ਦੂਜੇ ਦੇਸ਼ ਤੋਂ ਸਸਤਾ ਅਨਾਜ ਲੈ ਲੈਣਾ ਚਾਹੀਦਾ।
ਇਸ ਵਿੱਚ ਫਾਇਦਾ ਇਹ ਹੋਵੇਗਾ ਕਿ ਪਹਿਲੇ ਦੇਸ਼ ਤਾਂ ਉਦਯੋਗ ਵਿੱਚ ਆਪਣੀ ਪੂਰੀ ਕਾਬਲੀਅਤ ਦਾ ਇਸਤੇਮਾਲ ਕਰ ਸਕੇਗਾ ਤੇ ਦੂਜੇ ਦੇਸ਼ ਦੀ ਵੀ ਅਰਥ ਵਿਵਸਥਾ ਵਧੇਗੀ ਜਦੋਂ ਆਪਣਾ ਅਨਾਜ ਵੇਚ ਸਕੇਗਾ। ਇਸ ਤੁਲਨਾਤਮਕ ਫਾਇਦੇ ਦੇ ਸਿਧਾਂਤ ਨੂੰ ਵਿਸ਼ਵ ਪੱਧਰ ਤੇ ਅੱਜ ਵੀ ਸਰਾਹਿਆ ਜਾਂਦਾ ਹੈ ਤੇ ਡੇਵਿਡ ਰਿਕਾਰਡੋ ਨੂੰ ਅੱਜ ਦੇ ਸਮੇਂ ਵਿੱਚ ਇਸੇ ਲਈ ਯਾਦ ਕੀਤਾ ਜਾਂਦਾ ਹੈ ਕਿਉਂਕਿ ਉਸ ਉਹਨਾਂ ਨੇ ਅਰਥ ਨੂੰ ਸਮਝਣ ਲਈ ਤਰਕ ਦਾ ਪਹਿਲੀ ਵਾਰੀ ਇਸਤੇਮਾਲ ਕੀਤਾ ਤੇ ਅੱਗੇ ਜਿੰਨੇ ਵੀ ਤਰਕ ਨੂੰ ਲੈ ਕੇ ਫਲਸਫੇ ਪੈਦਾ ਹੋਏ, ਉਹਨਾਂ ਸਾਰਿਆਂ ਦੇ ਵਿੱਚ ਚੀਜ਼ਾਂ ਨੂੰ ਸਮਝਣ ਲਈ ਡੇਵਿਡ ਰਿਕਾਰਡੋ ਦਾ ਹੀ ਤਰੀਕਾ ਇਸਤੇਮਾਲ ਕੀਤਾ ਗਿਆ। ਹੁਣ ਤੱਕ ਆਪਾਂ ਵੇਖਿਆ ਕਿ ਡੇਵਿਡ ਰਿਕਾਰਡੋ ਤੇ ਐਡਮ ਸਮਿਥ ਵਰਗੇ ਲੋਕ, ਜੋ ਕਿ ਵਰਗ ਦੇ ਥੋੜੇ ਉੱਚੇ ਪਾਸਿਓਂ ਆਉਂਦੇ ਸਨ, ਉਹਨਾਂ ਦਾ ਅਰਥ ਵਿਵਸਥਾ ਵਿੱਚ ਕੀ ਯੋਗਦਾਨ ਸੀ। ਹੁਣ ਆਪਾਂ ਵੇਖਾਂਗੇ ਕਿ ਜਦ ਇੱਕ ਗਰੀਬ ਤਬਕੇ ਤੋਂ ਉੱਠਿਆ ਇਨਸਾਨ, ਜਿਸ ਨੇ ਗਰੀਬ ਲੋਕਾਂ ਦੀ ਮੁਸ਼ਕਿਲਾਂ ਨੂੰ ਆਪਣੇ ਅੱਖੀਆਂ ਵੇਖਿਆ ਸੀ, ਉਹਨੇ ਜਦ ਅਰਥ ਵਿਵਸਥਾ ਵਿੱਚ ਆਪਣਾ ਯੋਗਦਾਨ ਦਿੱਤਾ, ਉਸ ਦਾ ਅਸਰ ਪੂਰੇ ਵਿਸ਼ਵ ਵਿੱਚ ਕਿੱਦਾਂ ਫੈਲਿਆ। ਉਹ ਇਨਸਾਨ ਸਨ ਕਾਰਲ ਮਾਰਕਸ, ਜਿਨ੍ਹਾਂ ਦੇ ਯੋਗਦਾਨ ਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਵੇਖਾਂਗੇ ਤੇ ਜਾਣਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਧੰਨਵਾਦ।